ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਹੀ ਵੀਰ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਸੱਜਣੋ। ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਦੇ ਕਬੱਡੀ ਕੱਪਾਂ ਬਾਰੇ, ਅੱਜ ਕਿਹੜੀਆਂ-ਕਿਹੜੀਆਂ ਟੀਮਾਂ ਬਣਨੀਆਂ ਨੇ, ਕਿੱਥੇ-ਕਿੱਥੇ ਖੇਡਣਗੇ ਮਿੱਤਰੋ ਖਿਡਾਰੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ ਮਿੱਤਰੋ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ। ਅੱਜ ਦਾ ਪਹਿਲਾ ਕਬੱਡੀ ਕੱਪ ਮਿੱਤਰੋ ਮਿਤੀ 5 ਦਸੰਬਰ ITI ground Ajnala ਵਿਖੇ ਹੋ ਗਿਆ ਮਿੱਤਰੋ, ਜਿੱਥੇ ਕਿ ਅੱਜ ਆਲ ਓਪਨ ਦੀਆਂ ਚਾਰ ਚੋਟੀ ਦੀਆਂ ਕਲੱਬਾਂ ਦੇ ਮੈਚ ਹੋਣਗੇ, ਜਿੱਥੇ ਕਿ ਪਹਿਲਾ ਇਨਾਮ ਮਿੱਤਰੋ 61,000 ਰੁਪਇਆ ਤੇ ਦੂਜਾ ਇਨਾਮ 51,000 ਰੁਪਇਆ ਗਾ। ਬੈਸਟ ਰੇਡਰ ਅਤੇ ਜਾਫੀ ਨੂੰ ਮਿੱਤਰੋ ਸਰਪ੍ਰਾਈਜ਼ ਦਿੱਤਾ ਜਾਊਗਾ। ਤੇ ਚੋਟੀ ਦੀਆਂ ਚਾਰ ਕਲੱਬਾਂ ਦੇ ਮੈਚ ਹੋਣਗੇ ਮਿੱਤਰੋ। ਦੱਸਦੇ ਹਾਂ ਕਿਹੜੀਆਂ-ਕਿਹੜੀਆਂ ਕਲੱਬਾਂ ਦੇ ਮੈਚ ਹੋਣੇ ਆ। ਪਹਿਲੀ ਕਲੱਬ ਆ ਮਿੱਤਰੋ ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ ਰਮਦਾਸ USA ਤੇ ਦੂਜੀ ਕਲੱਬ ਆ ਮਿੱਤਰੋ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ। ਤੀਜੀ ਕਲੱਬ ਆ ਗੁਰੂ ਰਾਮਦਾਸ ਕਬੱਡੀ ਕਲੱਬ ਅੰਮ੍ਰਿਤਸਰ ਮਾਝਾ। ਚੌਥੀ ਕਲੱਬ ਆ ਗਈ ਬਾਬਾ ਸ਼ੱਕਰਪੁਰੀ ਕਬੱਡੀ ਕਲੱਬ ਫਿਰੋਜ਼ਪੁਰ ਮਾਲਵਾ। ਮਿੱਤਰੋ, ਇਹ ਨੇ ਚੋਟੀ ਦੀਆਂ ਚਾਰ ਕਲੱਬਾਂ ਜਿਹਦੇ ਅੱਜ ਮਿੱਤਰੋ ਮੈਚ ਹੋਣੇ ਨੇਗੇ। ਅਗਲਾ ਕੱਪ ਆ ਮਿੱਤਰੋ ਕਕਰਾਲਾ ਦੇ ਵਿੱਚ, ਜਿੱਥੇ ਕਿ ਮਿੱਤਰੋ ਕਬੱਡੀ ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇਗੇ। ਪਹਿਲਾ ਇਨਾਮ ਮਿੱਤਰੋ 51,000 ਤੇ ਦੂਜਾ ਇਨਾਮ ਆ 41,000 ਰੁਪਿਆ ਤੇ ਇਹਦਾ ਲਾਈਵ ਚੱਲਣਾ ਮਿੱਤਰੋ ਕਬੱਡੀ 0001 ਤੇ। ਮਿੱਤਰੋ, ਅੱਜ ਭਨਮੋਰ ਆ ਮਿੱਤਰੋ ਮਲੇਰਕੋਟਲਾ ਦੇ ਵਿੱਚ ਕਬੱਡੀ ਕੱਪ ਸ਼ੁਰੂ ਆ ਗਈ। ਅੱਜ ਪਹਿਲਾ ਦਿਨ ਆ ਮਿੱਤਰੋ ਤੇ ਅੱਜ ਇੱਥੇ ਕਬੱਡੀ ਵਜਨੀ ਦੇ ਮਿੱਤਰੋ ਟੌਪ ਟੌਪ ਦੇ ਮੈਚ ਹੋਣੇ ਨੇ। ਇਹ ਸੀ ਮਿੱਤਰੋ ਅੱਜ ਦਾ ਵੱਡਾ ਕਬੱਡੀ ਕੱਪ ਮਿੱਤਰੋ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਧੰਨਵਾਦ।